ਜਦੋਂ <appreciated so my |ms|> 100% ਸਹੀ ਹੈ ਕੱਲੇ ਤੁਹਾਡੇ ਨਹੀਂ ਸਾਰੇ ਪੰਜਾਬ ਦੀ ਲੜਾਈ ਲੜਦੇ ਨੇ ਸਭ ਸਾਡੀ ਬੇਨਤੀ ਸਾਡੀ ਹੱਥ ਜੋੜ ਕੇ ਸਿਰਫ ਇੰਨੀ ਕਿ ਵੀ ਸੰਘਰਸ਼ ਵੀ ਤਾਂ ਹੀ ਚੱਲਣਾ ਹੈ ਜੇ ਸਿੱਧੇ ਲੀਡਰਾਂ ਨੂੰ ਜੀ ਲੀਡਰ ਨੂੰ ਸਾਡੀ ਸਿਰ ਬੇਨਤੀ ਇੰਨੀ ਹੈ ਵੀ ਸੰਘਰਸ਼ ਇਸ ਥੋੜੇ ਸੰਘਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ ਸਾਰਾ ਪੰਜਾਬ ਤੁਹਾਡੇ ਨਾਲ ਹੈ ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀਗਾ ਆਪਾਂ ਉਦੋਂ ਵੀ ਚਲੋ ਸਰਕਾਰ ਨੇ ਸੀਐਮ ਸਾਹਿਬ ਨੇ ਕਈ ਵਾਰੀ ਕੇਂਦਰ ਦੇ ਵਜ਼ੀਰ ਬਲਾਜ ਮੀਟਿੰਗ ਹੋਣੀ ਆ ਠੀਕ ਹੈ ਨਾ ਠੀਕ ਹੈ ਅਮਦ ਕਨਨ ਤੇ ਜੋ ਨਹੀਂ ਸਰਕਾਰੀ ਹੈਗੀ ਪਰ ਫਿਰ ਵੀ ਸੇਧ ਦੇ ਤਹਿਤ ਰੱਖਣਾ ਦਾ ਜੀ ਹੋ ਜਿੰਨੇ ਦਿਨ ਹੋ ਗਏ ਜੀ ਹੋਰ ਕੁਝ ਨਹੀਂ ਚਲੋ ਅਸੀਂ ਇੰਨੀ ਕਹਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਆ ਕੰਸ਼ੈਪ ਮਾਂਸ਼ਣ ਹੈ ਮਨਵਤ ਅੱਥਰੂ ਛਡੋਸੀ ਨਹੀਂ ਕਹਦੇ ਹੈਗੇ ਪਰ ਏਟਲੀਸਟ ਸਿਹਤ ਲਈ ਜਿੰਨਾ ਕਿ ਜ਼ਰੂਰੀ ਹੈ ਚਾਹੇ ਡ੍ਰਿਪ ਨਾਲ ਹੀ ਜਿਹੜਾ ਹੈਗਾ ਉਸਤਾਨ ਅੰਦਰ ਜਾਵੇ ਨਾ ਜੀ ਉਹ ਬੇਨਤੀ ਕਰਨਾ ਇੱਥੇ ਹੀ ਕਰ ਦਿੰਦੇ ਆ ਜੀ ਅਸੀਂ ਇੱਥੇ ਸਾਰਾ ਇੰਤਜ਼ਾਮ ਤੁਹਾਡੇ ਨਾਲ ਹੀ ਆ ਜੀ ਸ਼ੁਰੂ ਕਰ ਆ ਐਗਰੀਕਲਚਰ ਮੰਤਰੀ ਜੀ ਨੇ ਠੀਕ ਹੈ ਜੀ ਇਹ ਲੱਗੇ ਹੋਏ ਨੇ ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਇਆ ਠੀਕ ਹੈ ਜੀ ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲ ਧਾਲੀਵਾਲ ਸਾਹਿਬ ਹੁਣੇ ਸ਼ਹਿਰੀ ਜੀ ਹੁਣੇ ਸਾਰੇ ਮੰਤਰੀ ਆਏ ਨੇ ਸਾਰੀ ਪਾਰਟੀ ਆਹੀ ਬੇਨਤੀ ਜੀ ਦੇਖੋ ਸਿਹਤ ਸੰਘਰਸ਼ 1000% ਸਹੀ ਹੈ ਨਾਲ ਆ ਤੁਹਾਡੇ ਅੜਾਂਗੇ ਪੜਾਂਗੇ ਲੜਾਂਗੇ ਸਾਰਾ ਕੁਝ ਕਰਾਂਗੇ ਸੈਂਟਰ ਨਾਲ ਪਰ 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 ਐ ਨਾ ਕਰ ਲਈ ਵੀ ਆਪਾਂ ਜੀ ਸਿੱਧਾ ਨੁਕਸਾਨ ਕਰ ਲਿਆ ਤੇ ਫਿਰ ਇੰਜਣ ਬਿਨਾ ਤਾਂ ਡੱਬੇ ਵੀ ਕੁਝ ਨਹੀਂ ਕਰ ਸਕਦੇ ਜੀ ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਠੀਕ ਹੈ ਜੀ ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਪੂਰੇ ਇੰਜਣ ਹੀ ਨਾ ਤਗੜਾ ਰਿਹਾ ਸਿਰਫ ਔਰ ਸਿਰਫ ਬੇਨਤੀ ਇੰਨੀ ਆ ਬਾਕੀ ਸਾਰਾ ਤੁਸੀਂ ਆਪ ਦਾ ਕੰਟੀਨਿਊ ਕਰੋ ਅਸੀਂ ਨਹੀਂ ਕਹਿੰਦੇ ਹੈਗੇ ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਹੀ ਤਾਂ ਕਿ ਸੇਦ ਦੇ ਅੰਦਰਲੇ ਸਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ ਉਹਨੀ ਕੁ ਬੇਨਤੀ ਲੱਗਿਆ ਹੈ ਤੁਹਾਡੇ ਕੋਲ ਹੈ ਜੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਪਰ ਮੰਤਰੀ ਜੀ ਸਵਾਲ ਇਹ ਨਹੀਂ ਹੈ ਚੰਗਾ ਰਹਿਣ ਦਾ ਸੁਭਾਅ ਜੀ ਭਾਲੀ ਹੈ ਕਿ ਇੱਕ ਅਨਜਾ ਲਾਗ ਹੈ ਬਟਰਾ ਦਾ ਦੇਸ਼ ਦਾ ਵੀ ਪੀਲਾ ਫਲੇਲਾ ਬਣੀ ਸਾਇਲੈਂਟ ਹੈ ਜੀ ਜੀ ਨੂੰ ਸੁਪਰੀਮ ਕੋਰਟ ਦੀ ਕਮੇਟੀ ਨੇ ਰੋਕ ਦਿੱਤੀ ਹੈ ਬਿਲਕੁਲ ਠੀਕ ਹੈ ਜੀ ਜਿਹੜਾ ਗਿਣਤੀ ਜਿਹਦਾ ਹਿਸਾਬ ਦਾ ਵੀ ਕੋਈ ਨਹੀਂ ਕੋਈ ਠੀਕ ਹਮ ਤੱਕ ਅਲੀਆਂ ਸਰਕਾਰਾਂ ਬਣ ਗਈਆਂ ਹਮ ਕਿਸੇ ਨੇ ਕਿਸਾਨਾਂ ਦੀ ਖੁਦਕੁਸ਼ੀ ਰੋਕਣ ਲਈ ਸਟੈਪ ਹੀ ਨਹੀਂ ਚੁੱਕਿਆ ਬਿਲਕੁਲੀ ਬਿਲਕੁਲੀ ਸੋਚੇ ਹੀ ਨਹੀਂ ਹੋਰ ਰਿਸ਼ਤੋਂ ਵੀ ਮਾਤਾ ਇੱਕੋਂ ਬਾਪ ਕੋਈ ਸਿਕਾਰਾਂ ਨਾਲੋਂ ਵੱਡਾ ਦੋਸ ਸਾਡੇ ਲੋਟੇ ਹੋ ਸਾਡੇ ਲੋਟੇ ਦਾ ਜਿੰਨਾਂ ਨੇ ਇਹਦੇ ਤੇ ਕੋਈ ਨੋਟਿਸ ਹੀ ਨਹੀਂ ਲਿਆ ਲੜਾਈ ਨਹੀਂ ਕਿਸਾਨ ਮਰ ਜਾਂਦਾ ਹੈ ਉਹ ਤੇ ਅਸੀਂ ਬੋਲ ਦਿੰਨੇ ਆ ਸਰਕਾਰਾਂ ਦੇ ਨਾਲ ਰੌਣਾ ਪਾ ਲੈਨੇ ਆ ਥੋੜੇ ਬਹੁਤੇ ਦੋ ਪੈਸੇ ਦਵਾ ਦਿੰਨੇ ਆ ਆਪਣੇ ਥੋੜਾ ਕਰਤਾ ਜੀ ਕਿਸੇ ਨੇ ਇਹ ਨਹੀਂ ਸੁਚਿਆ ਕਿ ਕੱਲ ਨੂੰ ਮਰੇ ਹੀ ਨਾ ਕੋ। ਬਿਲਕੁਲ ਠੀਕ ਜੀ। ਆਪਾਂ ਜਿਹੜੀ ਲੜਾਈ ਲੜ ਰਹੇ ਆ ਥੋੜਾ ਜੀ ਮਰਨ ਤੋਂ ਰੋਕਣ ਦੀ ਇੱਕ ਕੋਸ਼ਿਸ਼ ਹੈ। ਬਿਲਕੁਲ ਠੀਕ ਜੀ। ਵਾਹਿਗੁਰੂ ਕਿਰਪਾ ਕਰੇ ਕਿਤਾ ਜਿੱਤ ਵੀ ਤਾਕਤ ਸਾਡਾ ਯੋਗਦਾਨ ਪੈ ਜੋ ਕਿਸਾਨਾਂ ਨੂੰ ਮਰਨ ਤੋਂ ਬਚਾ ਚੀਕੀ। ਬਹੁਤ ਵੱਡਾ ਯੋਗਦਾਨ ਸਾਡਾ ਤੇ ਇਹ ਪੈਜੀ ਜਿਹੜੇ ਰੋਜ਼ ਸਾਨੂੰ ਬਦਨਾਮ ਕਰਦੇ ਹਨ। ਹੂੰ ਪਾਣੀ ਮੁਕਾਤਾ ਇਹਨਾਂ ਨੇ ਪਾਣੀ ਮੁਕਾਤਾ ਇਹਨਾਂ ਨੇ। ਤੇ ਵਰਸੀ ਵਿੱਚ ਉਹ ਨਹਿਰ ਨਹੀਂ ਹੋਣੀ ਜਿੰਨਾ ਜਿਹੜਾ ਐਮਐਸਪੀ ਦੀ ਗ੍ਰਾਂਟ ਜੀ ਹੁੰਦੀ ਹੈ। ਹੂੰ ਬਿਲਕੁਲ ਠੀਕ ਹੈ ਜੀ। ਕੜਨੇ ਔਰ ਡਾਇਵਰਸੀਫਿਕੇਸ਼ਨ ਤੋਂ ਬਿਨਾ ਪਾਣੀ ਨਹੀਂ ਫਸਦਾ ਬਿਲਕੁਲ ਠੀਕ ਹੈ ਜੀ ਹਲ ਕੋਈ ਨਹੀਂ ਕੋਤ ਲੋ ਜਿਹੜੇ ਰੋਜ਼ ਗੱਲਾਂ ਤਾਂ ਕਰ ਦਿੰਦੇ ਆ ਤੁਸੀਂ ਜੋ ਆਪਾਂ ਅਸਤੇ ਪਾਣੀ ਨਹੀਂ ਛੱਡਣਾ 15 ਸਾਲ ਦਾ ਪਾਣੀ ਰਹਿਆ ਕੋਈ 17 ਸਾਲ ਦਾ ਰਹਿਆ ਆਖੀਂ ਕਰੋ ਤੇ ਸਹੀ ਕੁਝ ਫਾਇਦੇ ਦੀ ਖਾਤਰ ਬਹੁਤ ਠੀਕ ਹੈ ਜੀ ਸੋ ਇਸ ਕਰਕੇ ਅਸੀਂ ਰਵਾਨਾ ਕਰੂ ਮਰ ਜਾਵਾਂਗੇ ਇਕੱਲੇ ਤਨ ਸਰਕਾਰ ਦੇ ਸਿਰ ਠਿਕਰਾ ਪੁਲਾ ਦੇ ਰੋਕਟ ਹੋਈ ਤਾਂ ਹੋਏ ਬੈਨਾ ਇਤਿਹਾਸ ਲਿਖਿਆ ਜਾਣਾ ਇਹ ਵੀ ਚਾਰ ਲਿਖੇ ਜਾਣਾ ਸੱਟ ਮੀਨ ਕੇ ਇਸੇ ਬਤਲੇ ਜੇਕਰ ਕਿਸੇ ਨੇ ਕਿਸਾਨਾਂ ਦੀ ਗੱਲ ਸੁਣੀ ਨਹੀਂ ਕੋਈ ਤਾਂ ਕਿਸੇ ਨੇ ਯਾਰ ਕਿਸਾਨਾਂ ਦੀ ਖਾਤਰ ਮੌਤ ਗਲੇ ਲਾਈ ਸੋ ਇਸ ਕਰਕੇ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਬੈਠੇ ਹਾਂ। ਉਹਡੀ ਆਰਗਨ ਜੀ ਤਾ ਤਾ ਫਿਕਰ ਕਰਨ ਦੀ ਲੋੜ ਹੈ ਜੇ ਜਿਉਂਦੇ ਰਹਿਣ ਵਾਸਤੇ ਬੈਠੇ ਹੁਣ। ਹੱਪਾ ਤੇ ਜਾਂ ਤਾਂ ਮਗ ਮੰਨੀ ਜਾਏ ਜਾਂ ਫਿਰ ਪ੍ਰਭੂ ਆਪਣਾ ਆਤਮਾ ਕਾਲ ਪਰ ਕੁਆਹੀ ਕਰੂ ਆਪਣੀ। ਜਿਹੜਾ ਆਇਦ ਕਰਕੇ ਤੁਰਿਆ ਹੋਇਆ ਪੂਰਾ ਘਰ। ਅਸਲ ਕੀ ਹੈ ਧੰਨਵਾਦ ਤੁਹਾਡਾ ਤੁਸੀਂ ਸਾਰੇ ਆਏ ਹੋ ਸਾਰਿਆਂ ਦਾ ਡਾਕਟਰ ਸਾਹਿਬ ਦਾ ਵੀ ਕੁੜੀਆਂ ਸਾਹਿਬ ਦਾ ਵੀ ਇੱਥੇ ਕਾਲੀਮਨ ਸਾਹਿਬ ਤੁਸੀਂ ਆਏ ਜਿਹੜੇ ਪੂਰਾ ਅਫਸਰ ਸੇਵਾਮੈਨ ਸਭ ਦਾ ਧੰਨਵਾਦ ਕਰਦਾਂ ਚਲੋ ਮਦਦ ਕਰ ਲਈਏ ਆਪਣਾ ਕਹੋਗੇ ਥੋੜਾ ਬਿਠਾਜੋ ਬਈ ਤੁਸੀਂ ਕੁਝ ਗੱਲਾਂ ਹੈ